ਸਾਰੇ ਕਲਰ ਪਾ ਲਏ ਆਪਾਂ, ਬਲੈਕ, ਯੈਲੋ ਡਿਫਰੈਂਟ ਆ।
Uno, due, tre, quattro, cinque, sei.
ਸਾਰਿਆਂ ਤੇ ਬਲੈਕ ਫਰਾਈਡੇ ਅੱਜ ਆ। ਇੱਕ ਕੋਟੀ ਦੇਖੀ, ਉੱਪਰ ਭਾਲੂ ਲੱਗੇ ਹੋਏ ਆ।
ਮੈਨੂੰ ਉਹਦੇ ਚ ਤੂੰ ਪੰਜ ਹੀ ਦਿੱਤੇ ਆ, ਤੂੰ 10 ਲੈ ਲੈ, ਤੂੰ ਤਾਂ ਚੀਟਿੰਗ ਕਰਦਾ।
150 ਰੁਪਇਆ ਲੱਗੇਗਾ।
150 ਰੁਪਿਆ ਲੱਗੇਗਾ। ਇਹ ਦੋਨੇ ਭੈਣਾਂ ਰਲ ਕੇ ਕਰ ਰਹੀਆਂ ਸਫਾਈਆਂ। ਆਪ ਮਾਸਟਰ ਥੱਲੇ ਲਿਟਿਆ ਹੋਇਆ ਵਾ ਸਟੂਡੈਂਟ ਨੂੰ।
ਸੋਫੇ ਤੇ ਬਿਠਾ।
ਮੰਮੀ ਤੇ ਚਾਚੀ ਬਿਲਕੁਲ ਨਹੀਂ ਕਦੇ ਮੈਂ ਲੜਦੇ ਦੇਖੇ ਸੀ ਤੇ ਅਸੀਂ ਚਾਰੇ ਭੈਣ ਭਰਾ। ਪੈਨਸਲ ਕੇਸ ਜਿਹੜਾ ਹੁੰਦਾ, ਇਹਨੂੰ ਸਟੂਚੋ ਕਹਿ ਦਿੰਦੇ ਆ। ਹੁਣ ਆਪਾਂ ਪੀਨੇ ਆ ਕਿ ਚਾਹ, ਠੰਡ ਬਹੁਤ ਵਾ। Sat sri akal ji saria nu🙏, ਸਵਾਗਤ ਹੈ ਤੁਹਾਡਾ ਸਾਡੇ ਅੱਜ ਦੇ ਵਲੌਗ ਦੇ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ। ਕਰਨ ਲੱਗਿਆ ਜੈਸਮੀਨ ਤੇ ਅਮਨ ਸਫਾਈਆਂ, ਮੈਂ ਇਹਨਾਂ ਲਈ ਬਣਾਉਣ ਲੱਗੀ ਹਾਂ ਖਾਣਾ। ਮੈਂ ਨਹਾ ਕੇ ਹੋ ਗਈ ਹਾਂ ਰੈਡੀ। ਅਸੀਂ ਉਸ ਤੋਂ ਬਾਅਦ ਅਪਰੀਲੀਆ ਵੀ ਜਾਣਾ ਏ, ਕੱਪੜੇ ਚੇਂਜ ਕਰਕੇ ਲਿਆਉਣੇ ਆ।
ਗਲੋਬੋ।
ਇਹ ਦੋਨੇ ਭੈਣਾਂ ਰਲ ਕੇ ਕਰ ਰਹੀਆਂ ਸਫਾਈਆਂ, ਡਸਟਿੰਗ ਕਰਦੀਆਂ ਵਾ। ਮੈਂ ਇਹਨਾਂ ਲਈ ਬਣਾਉਣ ਲੱਗੀ ਹਾਂ ਪਰੌਂਠੇ। ਫਿਰ ਅਸੀਂ ਜਾਵਾਂਗੇ ਥੋੜਾ ਟਾਈਮ ਘੁੰਮਣ। ਕਿੰਨੇ ਵੱਜ ਗਏ? ਆਹ ਤਾਂ ਸਾਡਾ ਟਾਈਮ ਪੀ ਸੀ 5 ਵਜਾਈ ਜਾਂਦਾ ਏ।
12 22।
12:22, ਹੋਰ 12:30 ਹੋ ਗਏ। ਦਿਨ ਬਹੁਤ ਸੋਹਣੇ ਨਿਕਲਦੇ ਹੁਣ, ਵਧੀਆ ਧੁੱਪ ਨਿਕਲਦੀ ਹੈ, ਦਿਨ ਬਹੁਤ ਸੋਹਣੇ ਹੋ ਗਏ ਆ, ਪੂਰੀ ਤੇਜ਼ ਧੁੱਪ ਵਾ। ਹੁਣ ਮੈਂ ਇਹਨਾਂ ਲਈ ਖਾਣਾ ਤਿਆਰ ਕਰਦਾ। ਮੇਰੇ ਬੱਚੇ ਕੰਮ ਕਰਦੇ ਆ। ਥੱਲੇ ਇੱਕ ਬੱਚਾ ਏ, ਉਹ ਕ੍ਰਿਕਟ ਖੇਡਦਾ, ਆਪਦੇ ਪਾਪਾ ਦੇ ਨਾਲ ਲੱਗਾ ਏ। ਤੁਹਾਨੂੰ ਪਤਾ ਛੁੱਟੀ ਵਾਲਾ ਦਿਨ ਹੁੰਦਾ, ਬੱਚੇ ਕਿੱਦਾਂ ਸਪੈਂਡ ਕਰਨ, ਫਿਰ ਥੋੜਾ ਬਹੁਤਾ ਬਿਜ਼ੀ ਰਹਿੰਦੇ। ਇੱਦਾਂ ਥੋੜੇ ਜਿਹੇ ਘੰਟੇ ਇਹਨਾਂ ਦੇ ਨਿਕਲ ਜਾਂਦੇ ਆ। ਉਸ ਤੋਂ ਬਾਅਦ ਫਿਰ ਅਸੀਂ ਚਲੇ ਜਾਵਾਂਗੇ ਬਾਹਰ ਲੈ ਕੇ ਇਹਨਾਂ। ਥੱਲੇ ਖੇਡਦਾ ਕ੍ਰਿਕਟ ਮੈਚ। ਇੱਕ ਵੀ ਬਾਲ ਨਹੀਂ ਲੱਗਦੀ ਜੁਵੀ ਤੇਤੋਂ। ਫੜਨ ਤੈਨੂੰ ਉਹੀ ਨਹੀਂ, ਬੈਟ ਹੀ ਨਹੀਂ ਫੜਨਾ ਹੁੰਦਾ ਪੁੱਤ। ਬੈਟ ਨੂੰ ਚੰਗੀ ਤਰ੍ਹਾਂ ਫੜ। ਮੈਂ ਬਣਾਉਣੀ ਆਲੂ ਮੇਥੀ ਵਾਲੇ ਪਰੌਂਠੇ ਇਹਨਾਂ ਲਈ, ਚਪੋਲਾ ਪਾਵਾਂਗੇ।
ਮਾੜਾ ਜਿਹਾ ਲੱਗਦਾ ਨਾ।
ਹਾਂ, ਬਾਕੀ ਸਾਡੇ ਸਾਗ ਹੈਗਾ। ਰੱਖ ਆਵਾਂ। ਕੁੱਕਰ ਨਾ ਕਾਲਾ ਹੋਇਆ ਪਿਆ, ਇਹਨੂੰ ਮੈਂ ਚੱਕਦੀ ਆ। ਪਰੌਂਠੇ ਹੋ ਗਏ ਆਪਣੇ ਰੈਡੀ। ਹੁਣ ਆਪਾਂ ਕਰਦੇ ਹਾਂ ਲੰਚ। ਮੈਂ ਸਾਰਾ ਕਿਚਨ ਦਾ ਕੰਮ ਕਰ ਲਿਆ, ਇਹਨਾਂ ਦੋਨਾਂ ਨੇ ਕਲੀਨਿੰਗ ਕਰਤੀ। ਆਜੋ ਪੁੱਤ, ਖਾਈਏ, ਖਾਣਾ ਖਾਈਏ, ਇਕੱਠੇ ਰਲ ਕੇ ਖਾਵਾਂਗੇ ਫੈਮਿਲੀ। ਅੱਜ ਫੇਰ ਧੁੱਪੇ ਬੈਠ ਕੇ ਸਾਹਮਣੇ। ਟੇਸਟੀ ਆ। ਜੁਆਇੰਟ ਫੈਮਿਲੀ 'ਚ ਪਲੇ ਹੋਏ ਬੱਚਿਆਂ ਦਾ ਇਹ ਫਰਕ ਹੁੰਦਾ। ਅਸੀਂ ਵੀ ਜੁਆਇੰਟ ਫੈਮਿਲੀ 'ਚ ਆ, ਅਮਨ ਵੀ। ਅਸੀਂ ਜਿਵੇਂ ਕਿ ਸਾਡੀ ਫੈਮਿਲੀ ਦੇ ਵਿੱਚ ਚਾਰ ਅਸੀਂ ਭੈਣ ਭਰਾ ਸੀ, ਚਾਰ ਹੀ ਮੇਰੇ ਚਾਚਾ ਜੀ ਦੇ ਬੱਚੇ ਸੀ ਤੇ ਅਸੀਂ ਜੁਆਇੰਟ ਫੈਮਿਲੀ 'ਚ ਪਲੇ, ਅਮਨ ਹੁਣੀ ਵੀ, ਤੇ ਸਾਡੀ ਉੱਦਾਂ ਦੀ ਵੀ ਆਦਤ ਆ, ਉੱਦਾਂ ਦੀ ਮੇਰੇ ਬੱਚੇ ਆ ਹੁਣ।
ਸਹੀ ਗੱਲ ਹੈ।
ਇਕੱਠੇ ਬੈਠ ਕੇ ਹਾਂਜੀ, ਇੱਦਾਂ ਮਜ਼ਾ ਬਹੁਤ ਆਉਂਦਾ ਵੀ ਇਕੱਠੇ ਬਹਿ ਕੇ ਰੋਟੀ ਖਾਣੀ, ਇਕੱਠੇ ਰਲ ਕੇ ਕੰਮ ਕਰਨਾ, ਹੈ ਨਾ, ਇਹਦੇ ਨਾਲ ਬਹੁਤ ਹੁੰਦਾ ਹੈ।
ਹੋਣਾ ਚਾਹੀਦਾ।
ਤੇ ਇੰਡੀਆ ਵੀ ਮੈਨੂੰ ਹੁਣ ਵੀ ਬਚਪਨ ਦੀਆਂ ਬਹੁਤ ਯਾਦਾਂ ਆਉਂਦੀਆਂ ਵੀ ਪਹਿਲਾਂ ਕਦੀ ਲੜਾਈ ਝਗੜੇ ਵਾਲੀ ਨਹੀਂ ਗੱਲ ਹੁੰਦੀ ਸੀ। ਤੁਹਾਡੇ ਵੀ ਚਾਚਾ ਚਾਚੀ ਜਮੀ?
ਸਾਡੇ ਹੁਣ ਵੀ ਬਹੁਤ ਘੱਟ।
ਮੇਰੇ ਮੰਮੀ ਤੇ ਚਾਚੀ ਬਿਲਕੁਲ ਨਹੀਂ ਕਦੇ ਮੈਂ ਲੜਦੇ ਦੇਖੇ ਸੀ ਤੇ ਅਸੀਂ ਚਾਰੇ ਭੈਣ ਭਰਾ ਅਸੀਂ ਵੀ ਤੇ ਚਾਚਾ ਜੀ, ਅੱਠ ਬੱਚੇ, ਇੰਨਾ ਵਧੀਆ ਰਹਿੰਦੇ। ਸਾਡੇ ਆ ਦੋ ਵੀ ਮਾੜਾ ਮੋਟਾ ਲੜ ਪੈਂਦੇ।
ਹੁਣ ਦੇ ਬੱਚੇ ਥੋੜ੍ਹੇ ਜਿਹੇ ਲੜ ਪੈਂਦੇ ਆ, ਪਰ ਪਹਿਲਾਂ ਵਾਲੇ ਬੱਚੇ ਨਹੀਂ ਹਨਾ ਲੜਦੇ ਸੀਗੇ। ਸਾਡੀ ਤਾਂ ਮੰਮੀ ਆਪ ਕਹੂਗੀ, ਮੈਂ ਪਤਾ ਹੀ ਨਹੀਂ ਲੱਗਾ ਪੁੱਤ ਤੁਸੀਂ ਚਾਰੇ ਕਿੱਦਾਂ ਪਲ ਗਏ। ਹੁਣ ਤਾਂ ਦੋ ਬੱਚੇ ਬਹੁਤ ਪਰੇਸ਼ਾਨ ਕਰਦੇ ਆ, ਨਾ ਤਾਂ ਪਹਿਲਾਂ ਵਾਲੇ ਬੱਚੇ ਨਖਰੇ ਮਾਰਦੇ ਸੀਗੇ।
ਹੁਣ ਤਾਂ ਸਾਰਾ ਕੁਝ ਹੈ ਹੀ ਡਿਫਰੈਂਟ।
ਹਾਂ,
ਪਹਿਲਾਂ ਵਾਲਾ ਕੁਝ ਵੀ ਨਹੀਂ ਰਹਿ ਗਿਆ।
ਸਾਡੀ ਫੈਮਿਲੀ ਦੇ ਵਿੱਚ ਇੰਨੇ ਮੈਂਬਰ ਸੀਗੇ ਤੇ ਉੱਦਾਂ ਦੀ ਸਾਡਾ ਫਿਰ ਨੇਚਰ ਆ ਹੋਣਾ ਨਾ। ਮੰਮੀ ਹੁਣੀ ਵੀ ਇੱਦਾਂ ਦੇ ਸੀਗੇ ਵੀ ਬਿਲਕੁਲ ਅੱਕਦੇ ਥੱਕਦੇ ਨਹੀਂ ਸੀਗੇ ਰੋਟੀ ਪਾਣੀ ਤੋਂ ਜਾਂ ਪਰਿਵਾਰ ਨੂੰ ਸਾਂਭਣ ਤੋਂ। ਸਾਡਾ ਵੀ ਉੱਦਾਂ ਦਾ ਹੀ ਸੁਭਾਅ ਤੇ ਮੈਂ ਤਾਂ ਚਾਹੁੰਦੀ ਵਾਹਿਗੁਰੂ ਕਰੇ ਮੇਰੇ ਬੱਚਿਆਂ ਦਾ ਸੁਭਾਅ ਵੀ ਇੱਦਾਂ ਹੀ ਹੋਵੇ। ਓਕੇ, ਇੱਧਰ ਖਾਣਾ ਖਾਂਦੇ ਹੁਣ ਆਪਾਂ। ਚਲੋ ਘਰੇ ਆਪਾਂ ਦਲੀਆ ਬਣਾਉਣਾ ਵਾ, ਜਿਹੜਾ ਕਣਕ ਵਾਲਾ ਖਾਂਦੇ ਹੁੰਦੇ ਸੀਗੇ। ਤੇ ਅੱਜ ਆਪਣੇ ਆਏ ਵਾ ਹੈਗੀ ਆ ਘਰ ਦੀ ਕਣਕ। ਆਪਾਂ ਡੋਲੂ ਭਰ ਕੇ ਇੱਕ ਕਣਕ ਦਾ ਕੱਢਣਾ, ਫਿਰ ਇਹਨੂੰ ਰੋਸਟ ਕਰਕੇ ਦਲੀਆ ਬਣਾਵਾਂਗੇ ਇਹਦਾ। ਹੁਣ ਇੱਕ ਡੋਲੂ ਭਰ ਲੈਣਾ। ਅੱਜ ਅਸੀਂ ਫੇਰ ਆਏ ਆ ਗਲੋਬੋ ਦੇ ਵਿੱਚ, ਪੈਂਟ ਚੇਂਜ ਕਰਨੀ ਆ, ਪੈਂਟਾਲੋਨੀ। ਅੱਜ ਬਲੈਕ ਫਰਾਈਡੇ ਵੀ ਲੱਗੀ ਆ, ਉੱਪਰ ਬੋਰਡ ਲੱਗਿਆ ਜੇ ਆਪਾਂ 50 ਯੂਰੋ ਦਾ ਸਪੀਸਾ ਕਰਦੇ ਆ ਤਾਂ ਨਾਲ। ਬਾਕੀ ਦੇਖਦੇ ਆ। Troppo lungo ਆ, ਲੰਬੀ ਜ਼ਿਆਦਾ ਇਹਦੀ ਪੈਂਟ। ਬੜਾ ਤੀ ਬਿੱਲ ਵੀ ਦੇਣਾ ਪੈਣਾ। Ecco.
Perfetto, questo resta a voi, questo ve lo lascio in cassa.
Va bene. ਦੇਖਦੇ ਅੱਜ ਕੀ ਫੈਰ ਤਾਂ ਲੱਗੀ ਆ ਇਹਦੇ। ਬਲੈਕ ਫਰਾਈਡੇ 15% ਬਿੱਲ ਆਪਾਂ ਨੂੰ ਉਹਨੇ ਦੇਤਾ ਦੇ। 49.99 ਦੀ ਪੈਂਟ ਵਾ।
ਲੈ ਸਕਦੇ ਆ।
ਕੀ ਹੁਣ ਆਪਾਂ ਇਹਦੀ ਥਾਂ ਤੇ ਹੋਰ ਚੀਜ਼ਾਂ ਦੇਖਦੇ ਆਂ। ਜੈਸਮੀਨ ਪਜਾਮੇ ਲੈ ਲਾ ਕੋਈ।
ਜਿਹੜੀ ਮੈਂ ਲਈ ਸੀ 10 ਯੂਰੋ ਦੀ।
ਹਾਂ, ਇਹਦੇ ਤੇ ਮਹਿੰਗੀ। ਜੈਸਮੀਨ ਇਦਾਂ ਦੇ ਲੈ ਲਾ ਪੁੱਤ ਸਕੂਲ ਪਾਉਣ ਨੂੰ।
ਨਾ ਸੀ।
ਹੈਨਾ। ਇੱਧਰ ਦੇਖੋ ਜੂਵੀ ਦੀ ਲੁੱਕ ਹੁਣ ਕੀ ਆਇਆ।
ਪੂਰਾ ਘੈਂਟ ਲੱਗਦਾ ਜੁਵੀ ਅੱਜ।
ਸਾਰਿਆਂ ਤੇ ਬਲੈਕ ਫਰਾਈਡੇ ਅੱਜ ਆ। ਇੱਕ ਕੋਟੀ ਦੇਖੀ, ਉੱਪਰ ਭਾਲੂ ਲੱਗੇ ਹੋਏ ਆ। ਇਹ ਤਾਂ ਧੋਣ ਦੇ ਟਾਈਮ ਉਹੀ ਲੈ ਜਾਣਗੇ ਮੈਨੂੰ ਲੱਗਦਾ, ਹੱਥਾਂ ਨਾਲ ਮਾੜੀ ਜਿਹੀ ਵਾਸ਼ ਕਰਨੀ ਪੈਣੀ ਹੈ। ਸਾਰੇ ਉੱਪਰ ਭਾਲੂ ਲੱਗੇ ਆ। ਕਿੰਨੇ ਦੀ ਹੈ ਪੈਂਟ?
10 ਦੀ।
ਕਲਰ ਸੋਹਣਾ ਹੈ। ਸੀਗੀ ਇਹ 15 ਦੀ, 14.99। ਜੀ ਵੀ ਦੇਖੀ ਟੈਡੀ ਬੇਅਰ ਲੱਗੇ ਉੱਪਰ ਨਿੱਕੇ ਨਿੱਕੇ। ਇੰਨੀ ਕੁ ਸ਼ਾਪਿੰਗ ਕਰ ਲਈ ਆਪਾਂ, 50 ਯੂਰੋ ਤੋਂ ਉੱਪਰ ਦਾ ਹੀ ਹੋ ਗਿਆ। ਦੇਖੀਏ ਜਾਕਾ ਪਾ ਕੇ ਆਉਂਦੀ ਹੈ। ਬਹੁਤ ਸੋਹਣਾ ਲੱਗਦਾ ਜੈਸਮੀਨ ਲੌਂਗ।
ਕਲਰ ਵੀ ਬਹੁਤ ਵਧੀਆ ਹੈ। ਜਿਵੇਂ ਪੁੱਤ ਕਈ ਵਾਰ ਕਿਤੇ ਘੁੰਮਣ ਜਾਣਾ ਹਨਾ, ਸਾਰੇ ਕਲਰ ਪਾ ਲਏ ਆਪਾਂ, ਬਲੈਕ, ਯੈਲੋ, ਡਿਫਰੈਂਟ ਆ। ਬਹੁਤ ਸੋਹਣਾ ਹੈ। ਓਕੇ, ਚੱਲ ਲੈ ਲਾ। ਠੰਡ ਦੇ ਵਿੱਚ ਇਦਾਂ ਹੀ ਸਹੀ ਆ। ਫਿਰ ਆਪਾਂ ਬਰਫ਼ 'ਚ ਵੀ ਘੁੰਮਣ ਚੱਲਾਂਗੇ ਨਾ। ਚਲੋ ਪੁੱਤ, ਲਾ ਦੋ, ਵਧੀਆ ਏ। ਜੁਬੀ ਆ ਜਾਓ।
ਕਹਿੰਦਾ ਇਹ ਕੀ ਹੁੰਦਾ?
ਕਾਸੇ ਤੇ ਚੱਲਦੇ ਹੁਣ ਆਪਾਂ। ਹੁਣ ਆਪਾਂ ਆਏ ਆ ਲਿਡਲ, ਬੱਚਿਆਂ ਦੇ ਸਕੂਲ ਦਾ ਸਮਾਨ ਲੈ ਕੇ ਜਾਂਦੇ ਆ। ਇਹ ਸਾਰੇ ਡੁਪਲੀਕੇਟ ਵਾ, ਇੱਦਾਂ ਟੰਗਣ ਵਾਸਤੇ ਆ ਸਾਰੇ ਰੱਖੇ ਹੋਏ।
ਕ੍ਰਿਸਮਸ ਤੇ।
ਤੂੰ ਰੱਖੀ ਮਹਿੰਦੀ ਕਿਤਾਬ ਦੇ ਵਿੱਚ? ਆ ਸੱਚ, ਵਿੱਦਿਆ ਪੜ੍ਹਾਈ ਕਹਿਣਾ ਸੀ।
ਹਾਂ, ਰੱਖਦੇ ਹੁੰਦੇ ਸੀ।
ਅਸੀਂ ਵੀ ਰੱਖ ਦਿੰਦੇ ਸੀ ਵਿੱਦਿਆ ਪੜ੍ਹਾਈ। ਆ ਜਾਓ ਬਈ।
ਚਾਕਲੇਟ।
ਬਾਬਾ ਬੋਨੋ ਥਾਲੇ ਵਾਲਾ।
ਚਾਕਲਾਟੋ।
ਇਹਦਾ ਟੇਸਟ ਵੀ ਜਮਾ ਸੌਂਫ ਵਾਂਗੂ ਹੁੰਦਾ, ਜਿਵੇਂ ਸੌਂਫ ਖਾਂਦੇ।
ਹਾਏ, ਬਾਹਲੀ ਟੇਸਟੀ ਹੁੰਦੀ ਹੈ ਚਾਚੀ ਇਹ।
ਜੂ ਵੀ ਖਾਂਦਾ, ਫੇਰ ਤਾਂ ਲੱਗੀ ਇਹਦੇ ਤੇ 35%। ਮੂੰਗਫਲੀ ਲੈਣੀ ਹੈ।
ਆ ਲੈ ਸਾਡੇ ਇਹਨੂੰ ਬੱਚੇ ਅਸੀਂ ਡੈਕੋਰੇਟ ਕਰਾਂਗੇ। ਉਹਦੇ ਕਰੀਮ ਆ ਤੇ ਆ ਵੀ ਆ Natale।
ਕਾਹਦੇ ਵਾਸਤੇ? Quanto costo?
Saranno
5 euro.
ਇੱਕ ਆਪਾਂ ਲੈ ਕੇ ਜਾਣੀ ਲਿਡਲ ਦੀ ਮੂੰਗਫਲੀ, ਇਹ ਬਹੁਤ ਟੇਸਟੀ ਹੁੰਦੀ ਆ। ਆਹ ਦੇਖ ਅਮਨ, ਜਿਵੇਂ ਗਿਰੀ ਪਕੌੜਾ ਹੁੰਦਾ। ਇਹ ਖਾਵਾਂਗੇ ਜੋ ਇਹਨੂੰ ਨਮਕੀਨ ਪਸੰਦ ਆ ਅਮਨ ਨੂੰ।
ਹਾਂ, ਸਹੀ ਗੱਲ ਹੈ।
ਆਹ ਛੋਟੇ ਪੈਕਟ ਆ ਵਾ ਮੂੰਗਫਲੀ ਦੇ, ਵੱਡੇ ਨਹੀਂ।
ਇਹ ਕੱਲ ਚਾਚਾ ਜੀ ਵੀ ਲੱਭਦੇ ਸੀਗੇ ਉੱਥੇ, ਸਾਨੂੰ ਉਹ ਨਹੀਂ ਸੀ ਹੋਇਆ।
ਨਹੀਂ, ਉਹ ਉੱਥੋਂ ਦੀ ਨਹੀਂ ਟੇਸਟੀ, ਇੱਥੋਂ ਦੀ ਟੇਸਟੀ ਆ। ਓਕੇ, ਇਹ ਵੀ ਹੋ ਗਿਆ ਨਾ। ਆਹ ਤਾਂ ਹੋਰ ਲੈ ਲਈਏ।
ਹਾਂ, ਇੱਕ ਹੋਰ ਲੈ।
ਕਰੋਲੋ ਚ ਰੱਖੋ। ਆਹ ਦੇਖੀਏ ਆਪਾਂ ਲਿਡਲ ਦੀ ਮੂੰਗਫਲੀ ਖਾ ਕੇ, ਉਹ ਤਾਂ ਸਵਾਦ ਨਹੀਂ ਸੀਗੀ।
ਵਧੀਆ ਹੋਊਗੀ। ਪਿੱਕੋਲਾ ਹੈ ਨਹੀਂ, ਛੋਟਾ ਹੈ ਨਹੀਂਗਾ।
ਅੱਟਾ।
ਆਹ ਸੇ ਚਾਚਾ ਜੀ ਗੱਚਕ ਖਾਂਦੇ ਹੁੰਦੇ ਆ।
ਗੱਚਕ ਕਿਹੜੀ ਲੈ ਕੇ ਜਾਈਏ?
ਆਈ ਲੈ ਲੈ। ਆਹ ਦੇਖ।
ਆਹ ਲੈ।
ਹਾਂ।
ਗਿਰੀਆਂ ਜਿਹੀਆਂ ਵਾਲੀ ਆ।
ਹਾਂ।
ਆ ਵੀ ਸਹੀ ਹੈ, ਗੁੜ ਵਾਲੀ ਆ ਨਾ।
ਹਾਂ।
ਚਲ ਅੱਗ ਮਚਾ ਕੇ ਉੱਥੇ ਬਹਿ ਕੇ ਖਾਵਾਂਗੇ। ਮੂੰਗਫਲੀ ਲੈ ਚੱਲਦੇ, ਇਹ ਵੀ ਖਾਵਾਂਗੇ ਉੱਥੇ। ਓਕੇ, ਹੋਰ ਕੀ ਆ?
ਮੂੰਗਫਲੀ ਆਪਣੀ ਪਹਿਲਾਂ ਵਾਲੀ ਖਤਮ ਹੋ ਗਈ ਸੀ।
ਨਹੀਂ, ਉਹ ਅਮਨ ਟੇਸਟੀ ਨਹੀਂ ਗੀ।
ਆਹ ਖੁਸ਼ਬੂ ਲੈ ਕੇ ਦੇਖ ਲੈਣੀ ਸੀ।
ਨਹੀਂ ਪੁੱਤ, ਖੰਘ ਹੋਈ ਆ। ਬਿਸਕੁਟਾਂ ਦੇ ਡਿਜ਼ਾਈਨ ਚੈੱਕ ਕਰੋ, ਪੱਤੇ ਬਣਾਏ ਹੋਏ ਆ, ਲੀਫ।
ਕਿੰਨੇ ਸੋਹਣੇ ਲੱਗਦੇ ਆ ਹਨਾ।
ਆ ਲੈ ਲਾ ਕੋਈ।
ਜਿੱਥੇ ਅਸੀਂ ਦਮਾਂਦਾ ਕਰਕੇ ਆਏ ਸੀ ਰਵੀ ਦੇ ਪੇਪਰ ਉਹਦਾ, ਉੱਥੇ ਵੀ ਇਦਾਂ ਦੇ ਬਣੇ ਹੋਏ ਸੀ ਕਲਰਫੁੱਲ। ਇਹਨਾਂ ਤੇ ਯੂਕੇ ਲਾਈ ਹੋਈ ਹੈ, ਖੰਡ ਲਾਈ ਹੋਈ ਹੈ। ਤੁਸੀਂ ਚੱਕ ਦੋ ਲੰਬੇ, ਤਾਂ ਹੀ ਤਾਂ ਲੰਬੇ ਬੰਦੇ ਨਾਲ ਲਿਆਂਦੇ।
ਇਹ ਚੱਕੋ ਚੱਕੋ।
ਚੱਕ ਛੇਤੀ।
ਹੱਸਦੀ ਹੈਗੀ, ਚੱਕ ਤੂੰ।
ਆ ਵੀ ਉਹੀ ਆ।
ਕੀ ਚੱਕਣਾ?
ਹਾਂ, ਨਾਰੀਅਲ ਵਾਲਾ ਹੀ ਆ। ਇਹ ਲੈ ਕੇ ਚੱਲੀਏ, ਕੋਕੋਨਟ ਵਾਲੇ ਆ।
ਆ ਬਦਾਮ ਵਾਲੇ ਆ।
ਕੀ ਹੈ?
ਬਦਾਮ ਵਾਲੇ ਲਈ ਕਿ ਕੋਕੋਨਟ ਵਾਲੇ?
ਹਾਂ ਹਾਂ, ਇਹ ਨਹੀਂ ਛੱਡਦਾ।
ਸ਼ਾਪਿੰਗ ਆਪਾਂ ਕਰ ਲਈ। ਫੀਲਾ ਬਹੁਤ ਲੰਬਾ ਲੱਗਿਆ ਅੱਜ।
ਆ ਜਾਓ ਬਾਹਰ ਕਿ ਗੱਡੀ 'ਚ ਰਹਿਣਾ ਹੁਣ? ਕਹਿੰਦੀਆਂ ਠੰਡ ਵਾਲੀ ਆ, ਬਾਹਰ ਨਿਕਲਣ ਨੂੰ ਦਿਲ ਨਹੀਂ ਕਰਦਾ। ਚਲੋ ਆ ਜਾਓ ਬਈ, ਸਮਾਨ ਚੱਕੋ। ਅੱਜ ਤਾਂ ਸਾਡੀ ਗੱਡੀ ਫੁੱਲ ਭਰੀ ਪਈ ਆ, ਪਿੱਛੇ ਵੀ ਸਾਰੇ ਸਮਾਨ, ਆਟਾ, ਆਲੂ, ਪਿਆਜ਼, ਜੁਬੀ ਦੇ ਕੱਪੜੇ ਨਵੇਂ। ਜੁਬੀ ਸ਼ਾਪਿੰਗ ਬਹੁਤ ਜ਼ਿਆਦਾ ਕਰਦਾ ਸਾਡਾ।
ਹਾਂ, ਬੱਬੂ ਨੇ ਪਤਾ ਕਿੰਨੇ ਪੈਸੇ ਬਹੁਤ ਭਰੇ ਹੋ।
ਬੱਬੂ ਅੰਕਲ ਜੀ ਕਹੀਦਾ ਪੁੱਤ, ਬੱਬੂ ਵੀਰਾ ਕਹਿ ਕਰ। ਬੱਬੂ ਦੇ ਪਤਾ ਕਿੰਨੇ ਪੈਸੇ ਕਹਿੰਦਾ। ਮੂੰਗਫਲੀ ਭੰਨ ਕੇ ਖਾਂਦੇ ਆ। ਮੱਚ ਪਈ ਅੱਗ। ਚਲੋ ਹੁਣ ਆਪਾਂ ਪੀਨੇ ਆ ਕਿ ਚਾਹ, ਠੰਡ ਬਹੁਤ ਵਾ, ਨਾਲ ਮੂੰਗਫਲੀ।
ਅਮਨ ਦੀਦੀ ਮੈਨੂੰ ਦੇਖ ਕੇ ਹੱਸ ਰਹੀ ਆ।
ਤਕਦੀਰ ਕੀ ਕਹਿੰਦੀ ਨੇ ਮੂੰਗਫਲੀ ਨੂੰ? ਗੂੰਖਲੀ ਆ। ਇਧਰ ਲੈ ਲਈ ਕਪੇਲੋ ਵੀ। ਬਿਸਕੋਤੀ ਲਿਆ ਜੋ ਵੀ, ਪੱਤਿਆਂ ਵਾਲੀ ਬਿਸਕੋਤੀ ਖਾਣੇ ਨਾਲ। ਲੈ ਬਦਾਮ ਵਾਲੀ ਹੈ ਤਾਂ ਵਿੱਚ ਪੱਤੇ ਆ।
ਬਦਾਮ ਵਾਲੀ। ਮਮਾ ਬਦਾਮ ਆ। ਮਮਾ ਬਦਾਮ ਨਹੀਂ ਖਾ।
ਕੱਪੜੇ ਵੀ ਇੱਥੇ ਲਿਆ ਕੇ ਸੱਟ ਲਏ ਸਾਰੇ ਨਵੇਂ, ਬਾਅਦ ਚੋਂ ਚੱਕਦੇ ਆ। ਧੂੰਆਂ ਕਰੀ ਬੈਠੇ ਆ ਬੱਚੇ ਤਾਂ,
ਜਗਦੀ ਨਹੀਂ, ਲੱਕੜ ਨੂੰ ਨਹੀਂ ਲੱਗਦੀ।
ਮੱਚਦੀ ਨਹੀਂ ਹੁੰਦੀ ਆ। ਆ ਜਾਓ ਖਾਈਏ। ਬਣਾਉਂਦੇ ਸ਼ਲਗਮਾਂ ਦੀ ਸਬਜ਼ੀ। ਥੋੜ੍ਹੇ ਜਿਹੇ ਸ਼ਲਗਮ ਤੇ ਥੋੜ੍ਹੇ ਆਪਾਂ ਪਾਉਣੇ ਆ ਆਲੂ। ਤੜਕਾ ਆਪਣਾ ਬਣ ਗਿਆ। ਇਹਦੇ ਵਿੱਚ ਆਪਾਂ ਥੋੜ੍ਹੇ ਜਿਹੇ ਰੋਸਟ ਕਰਨੇ ਆ ਸ਼ਲਗਮ ਤੇ ਆਲੂ ਪਾ ਕੇ, ਤੇ ਧਨੀਆ ਪਾਵਾਂਗੇ, ਮੇਥੇ ਪਾਵਾਂਗੇ ਵਿੱਚ। ਥੋੜ੍ਹੀ ਜਿਹੀ ਸਬਜ਼ੀ ਬਣਾਉਂਦੀ ਹੁੰਦੀ ਮੈਂ ਹਮੇਸ਼ਾ ਵੀ ਸਵੇਰ ਦਾ ਤੇ ਸ਼ਾਮ ਦਾ ਹੀ ਸਾਰੇ। ਹੁਣ ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ। ਲਾਸਟ ਤੇ ਪਾਵਾਂਗੇ ਆਪਾਂ ਮੇਥੇ। ਜੀ ਵੀ ਲੱਗਿਆ ਹੋਇਆ ਕੰਪੀਤੀ ਕਰਨ। ਕੰਪੀਤੀ ਕੀ ਕਹਿੰਦੇ ਆ ITALIAN ਚ? ਕੰਪੀਤੀ ਤੇ ਪੰਜਾਬੀ ਚ ਕੀ ਕਹਿੰਦੇ ਆ? ਸਕੂਲ ਦਾ ਕੰਮ ਆ ਹੈ ਨਾ, ਹੋਮਵਰਕ ਕਰਨ ਲੱਗਾ ਏ। ਇਹਨੇ ਪਹਿਲਾਂ ਅੱਜ ਬਣਾਉਣੀ ਆ ਡਰਾਇੰਗ। ਆਹ ਵਾਲਾ ਬੰਦਾ ਬਣਾਉਣ ਲੱਗਾ ਏ ਦੇਖ ਕੇ।
ਹਜੇ ਰੂਣਾ ਕਰਨਾ ਉੱਤੇ।
ਅੱਛਾ, ਹਜੇ ਇਹਨੇ ਸ਼ੇਡ ਬਣਾਉਣੀ ਹੈ ਇਹਦੀ ਹੈ ਨਾ, ਉਹਨੂੰ ਸ਼ੇਡ ਕਹਿੰਦੇ ਪੁੱਤ। ਆਹ ਵਾਲੇ ਕਲਰ ਲਿਆਂਦੇ ਸੀ ਉੱਦਣ। ਅਮਨ ਦੀਦੀ ਗਈ ਆ। ਚਲੋ ਬਣਾਓ। ਓਕੇ, ਹੁਣ ਇਹ ਕਾਟਨ ਦੇ ਨਾਲ ਉਹਦੀ ਸ਼ੇਡ ਬਣਾਊਗਾ।
ਇਹ ਕਾਟਨ ਨਹੀਂ, ਰਬੜ ਵਾ।
ਅੱਛਾ, ਰਬੜ ਹੀ ਆ। ਓਕੇ,
ਕਾਟਨ ਤਾਂ ਬਾਅਦ ਚ ਕਰੂੰਗਾ।
ਰਬੜ ਨੂੰ ITALIAN ਦੇ ਵਿੱਚ ਗੋਮਾ ਕਹਿੰਦੇ ਆ। ਜਿਹੜੀ ਪੈਨਸਲ ਆ ਇਹਨੂੰ ਕਹਿੰਦੇ ਆ ਮਤੀਤਾ, ਰਬੜ ਨੂੰ ਕਹਿੰਦੇ ਆ ਗੋਮਾ। ਹੁਣ ਇਹ ਮਤੀਤਾ ਦੇ ਨਾਲ ਬਣਾਉਂਦਾ ਏ। ਤੇ ਜਿਹੜਾ ਸਕੂਲ ਦਾ ਹੋਮਵਰਕ ਹੁੰਦਾ ਹੈ ਉਹਨੂੰ ਕੰਪੀਤੀ ਕਹਿ ਦਿੰਦੇ ਇੱਥੇ। ਕੰਪੀਤੀ ਕਰ ਲਾ ਜੁਵੀ, ਜੁਵੀ ਕੰਪੀਤੀ ਕਰ ਲਾ ਜਲਦੀ ਜਲਦੀ, ਇੱਦਾਂ ਹੈ ਨਾ।
ਨਹੀਂ, ਮਸਾਂ ਬਾਲ ਵਧੇ।
ਤੇ ਜਿਹੜਾ ਆਪਣਾ ਹੁੰਦਾ ਇਹਨੂੰ ਸਤੂਚੋ ਕਹਿ ਦਿੰਦੇ ਆ ITALIAN ਦੇ ਵਿੱਚ। ਪੈਨਸਲ ਕੇਸ ਜਿਹੜਾ ਹੁੰਦਾ ਇਹਨੂੰ ਸਤੂਚੋ ਕਹਿ ਦਿੰਦੇ ਆ। ਆਹ ਹੈਗੇ ਆ ਕਲੋਰੇ colour,
Water colour.
Water colour. Okay, Jubi ਸਿਖਾਉਂਦਾ ਅਮਨ ਨੂੰ ਆ ਬੀ ਸੀ, ABC। ਚੱਲ ਅਮਨ ਪੜ੍ਹ।
A B C D A। ਸਹੀ।
ਬਰਾਵਾ।
ਦੇਖੋ ਯਾਰ ਨਾ ਉਹਨੇ ਕਹਿੰਦੇ ਮੈਨੂੰ ਆਏ ਸਿਖਾ ਜਿਵੇਂ
ਜਿਵੇਂ ਕਿ
ਐ ਪੜ੍ਹਨਾ ਆ ਤੇ ਮੈਂ ਐ ਕਰਨਾ।
ਹਾਂ, ਪਹਿਲਾਂ ਆ ਬੀ ਸੀ ਸਿੱਖਣੀ ਪਊ ਨਾ ਫੇਰ ਆ ਤਾਂ ਕਹਿੰਦਾ। ਇੰਗਲਿਸ਼ ਤਾਂ ਆਪਣੇ ABC ਹੁੰਦਾ, ਇਹ ਆ ਬੀ ਸੀ ਆ। ਅੱਗੇ ਪਤਾ?
ਉਦੋਂ ਬਾਅਦ ਚ ਕੀ ਸੀਗਾ? ਐਫ ਏ।
ਯਾ ਆਪਾਂ ਤਿੰਨ ਤਿੰਨ ਵਾਰੀ ਕਰਨਾ।
ਹੁਣ ਇਹ
ਹੁਣ ਦੋ ਰਹਿੰਦੇ ਆ ਉਹ।
ਕਹਿੰਦਾ ਤਰੇ ਬੋਲ ਤੇ ਤਿੰਨ ਵਾਰ ਪੜ੍ਹ।
ਤਿੰਨ ਤਿੰਨ।
B C D A F A G ਆਕਾ ਏ।
ਹਾਂ, ਏ।
ਈ।
ਈ।
ਹੁਣ ਇਹਨੂੰ ਤੁਸੀਂ ਨਾ ਤਿੰਨ ਵਾਰੀ ਪੜੋ।
ਈ।
ਲੈ, ਜਦੋਂ ਭੁੱਲ ਜਾਂਦੀ ਤਰੇ ਤਰੇ ਵਾਰ ਪੜਾਉਂਦਾ ਏ।
ਈ, ਓਕੇ, ਆਈ ਨੂੰ ਈ ਕਹਿਣਾ।
ਕਿੰਨਾ ਵਧੀਆ ਮਾਸਟਰ ਮਿਲਿਆ ਤੈਨੂੰ, ਗੋਲੂ ਜਿਹਾ।
ਹਾਂ।
F A G ਆਕਾ ਈ।
ਬਰਾਵਾ।
ਜੇ।
ਜੇ, ਹਾਂ।
ਸਹੀ।
ਹਾਂ, ਗੁੱਡ।
ਉਹਦੇ ਵਿੱਚ ਇਹ ਕੀ ਸੀਗਾ?
ਕੱਪ।
ਕਾਪਾ।
ਕਾਪਾ।
ਕੇ ਨੂੰ ਕਾਪਾ।
L M A N A O.
L A. ਓ।
ਓ।
ਨਹੀਂ, ਓ ਐ ਆ ਹੁੰਦਾ।
ਆਹੋ, ਉਹ ਹੋ ਹੁੰਦਾ।
ਐਚ ਓ। ਤੇ ਓ ਹੁੰਦਾ ਤੇ ਓ ਨੂੰ ਆ।
ਹਾਂ, ਓ। ਓ ਓ ਹੀ ਹੁੰਦਾ ਜੁਵੀ। ਇਟਾਲੀਅਨ ਸਿਖਾਉਣ ਦਾ ਤਰੀਕਾ ਦੇਖ ਲਓ ਨਿੱਕੇ ਜਿਹੇ ਟੀਚਰ ਦਾ। ਮੈਸਟਰੋ ਕਹਿ ਦਿੰਦੇ ਆ ਟੀਚਰ ਨੂੰ ਇੱਥੇ, ਮਾਸਟਰ ਨੂੰ। ਇਹਨੇ ਅਮਨ ਨੂੰ ਇੱਕ ਗੇਮ ਲੈ ਕੇ ਦਿੱਤੀ ਆ। ਆਹ ਕੀ ਲਿਖਿਆ? ਨੋਮੇ।
ਨੋ ਮੈਨੇ।
ਅਮਨ ਦੀਦੀ, ਮੈਂ ਸੀਟੀ ਤੇ ਆ ਗਿਆ।
ਨੇਮ।
ਹਾਂ, ਪਤਾ ਨਹੀਂ ਕੀ ਫਾਲਤੂ ਹੈ।
ਮੈਂ ਸੀਟੀ ਤੇ ਆ ਗਿਆ।
ਕੁਝ ਵੀ ਲਿਖ ਸਕਦੇ ਆ।
ਅੱਛਾ, ਠੀਕ ਆ।
ਆ ਐਨੀਮਲ। ਆ ਚੀਤਾ।
ਦੇਖੋ ਮੰਮਾ। ਦੇਖੋ।
ਸ਼ਹਿਰ।
ਟੋਟਲ।
ਮਮਾ ਦੇਖੋ।
ਟੋਟਲ।
ਐਵੇਂ ਅਮਨ ਦੀ ਅੱਖਾਂ ਬੰਦ ਕਰਕੇ ਇੱਥੇ ਮਾਰਨਾ, ਜਿਹੜਾ ਅੱਖਰ ਆਇਆ ਉਹ ਹੀ ਲਿਖਣਾ।
ਠੀਕ ਆ, ਇੱਧਰ ਕਰ ਦਿਖਾ।
ਐਮ ਤੇ ਸੀਟੀ ਕਿੰਨੀ ਹੋਊਗੀ?
ਵੀ ਇਹਨੇ ਅੱਖਾਂ ਮੀਚ ਕੇ ਵੀ ਇਹਦੇ ਉੱਪਰ ਕ੍ਰਾਸ ਕਰਨਾ ਹੈ, ਜਿਹੜੇ ਵੀ ਅੱਖਰ ਤੇ ਕ੍ਰਾਸ ਆ ਗਿਆ ਫਿਰ ਉਸੇ ਤੇ ਚੀਜ਼ ਲਿਖਣੀ ਹੈ। ਜਿਵੇਂ ਐਮ ਤੇ ਆਇਆ ਤਾਂ ਇਹਨੇ ਨਾਮ ਲਿਖਣਾ। ਕੀ ਲਿਖਿਆ ਸੀਗਾ?
ਮੋਨਿਕਾ।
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 ਵੀ ਜੇ ਆ ਤੇ ਆਇਆ ਤਾਂ ਕੀ ਲਿਖੇਂਗੀ? ਦੇਖ ਲਓ, ਇੰਨੇ ਸੌਖੇ ਤਰੀਕੇ ਨਾਲ ਸਿਖਾਉਂਦਾ। ਆਪ ਮਾਸਟਰ ਥੱਲੇ ਲੇਟਿਆ ਹੋਇਆ ਵਾ, ਸਟੂਡੈਂਟ ਨੂੰ ਸਟੂਡੈਂਟ ਨੂੰ ਸੋਫੇ ਤੇ ਬਿਠਾਇਆ ਏ।
ਸੋਫੇ ਤੇ ਬਿਠਾਇਆ।
ਇੱਦਾਂ ਦੇ ਮਾਸਟਰ ਚੰਗੇ ਮਿਲਣੇ ਆ।
ਖਤਮ।
ਹਾਂਜੀ।
ਇੱਥੇ ਕੀ ਕਰਦੇ ਆ? ਆਓ ਕਰੋ।
ਘੂਰਦਾ ਵੀ ਬਹੁਤ ਵਾ ਇਹ।
ਮੈਂ ਖਾਣਾ ਵੀ ਕਰ ਲਿਆ।
ਹਾਂ।
ਇਹ ਕੀ ਲਿਖਣਾ ਸੀਗਾ? ਮੌਂਕੀ ਨੂੰ ਕੀ ਕਹਿੰਦੇ ਇਟਾਲੀਅਨ ਚ? ਹੈ?
ਸੀਮੀਆ।
ਸ਼ੀਮੀਆ।
ਐਮ ਤੇ ਆਇਆ, ਮੌਂਕੀ ਨੂੰ ਲਿਖਣਾ ਸੀਮੀਆ।
ਸ਼ੀਮੀਆ।
ਹਾਂ, ਦੇਖ ਲਿਆ।
ਤੇ ਅਮਨ, ਮਾਸਟਰ ਨੂੰ ਕੀ ਕਹਿੰਦੇ ਇਟਾਲੀਅਨ ਚ?
ਮਾਇਸਟਰੋ।
ਮਾਇਸਟਰੋ।
ਜਦੋਂ ਕੁਇੰਟਾ ਚ ਹੋ ਜਾਣ ਪ੍ਰੋਫ।
ਪ੍ਰੋਫ।
10, 10।
ਮੈਨੂੰ ਉਹਦੇ ਚ ਤੂੰ ਪੰਜ ਹੀ ਦਿੱਤੇ ਆ, ਤੂੰ 10 ਲੈ ਲੈ, ਤੂੰ ਚੀਟਿੰਗ ਕਰਦਾ।
ਮੈਂ ਭੁੱਲ ਗਿਆ ਸੀ ਇੱਕ ਚੀਜ਼।
ਲੜ ਪਏ। ਮੈਡਮ ਨੂੰ ਕਹਿੰਦੇ ਮਾਇਸਤਰਾ।
ਮਾਈਸਟਰ।
ਪੰਜ।
ਮਾਇਸਟਰੋ।
Maestra।
ਦੇਖੋ ਜੀ, ਆਪਣਾ ਇੱਕ ਚੀਜ਼।
ਹਾਏ, ਮੈਂ ਤਾਂ ਭੁੱਲ ਹੀ ਗਈ ਸੀ ਮਿਲਾਨੋ।
ਅੱਛਾ, ਮਿਲਾਨੋ ਵੀ ਲਿਖ ਸਕਦੇ ਸੀ ਐਮ ਤੇ। ਤੂੰ ਮੌਂਕੀ ਦੇ ਮਗਰ ਪਈ ਆ।
ਅਮਨ ਦੇ ਦੇਖ, ਇਹ ਨਾ ਜੇ ਹਨਾ ਇੱਕੋ ਜਿਹੇ ਆਪਣੇ ਅੱਖਰ ਹੋਵੇ, ਇਹਦਾ ਮਤਲਬ 5 ਮਿਲੂਗਾ।
ਠੀਕ ਹੈ।
ਜੇ ਹਨਾ
ਨੰਬਰ ਘੱਟ ਦਿੱਤੇ ਤੈਨੂੰ ਮਾਸਟਰ ਨੇ?
ਨਹੀਂ, ਸਹੀ ਕਰ ਲਈ, ਭੁੱਲ ਗਈ ਸੀ ਮਾਸਟਰ।
ਅੱਛਾ, ਮਾਸਟਰ ਜੀ ਭੁੱਲ ਗਏ ਸੀਗੇ।
ਔਰ 10।
ਆਪ ਤਾਂ ਤੂੰ ਬਈ ਮਨਵੀਰ ਲਿਖਤਾ, ਮੈਨੂੰ ਕਿਹਾ ਪੰਜਾਬੀ ਚ ਲਿਖਣਾ ਨਹੀਂਗਾ।
ਉਹ ਮਨਵੀਰ ਦਾ ਇਟਲੀ ਚ ਵਾ।
Uno, due ਸੁਣਾ ਦੇ।
1, 2, 3, 4, 5, 6, 7, 8, 9, 10।
Dieci.
ਉਧਰ ਮੂੰਹ ਕਰਕੇ।
Dieci.
Dieci.
1, 2 ਆ ਇਹ, ਹਨਾ?
11, 12, 13, 14, 15, 16, 17, 18, 19, 20.
20। 20 ਤੱਕ ਗਿਣਤੀ ਹੋ ਗਈ ਹੈ ਨਾ ਇਹ। ਆ ਵੀ ਚੀ ਹਜੇ ਸਿਖਾਈ ਜਾਂਦਾ ਏ।
21, 22, 23, 24, 25, 26, 27, 28, 29, 30.
30। Brava, brava, bravissima। ਇਹ ਪੜ੍ਹਾਈ ਕਰਦੇ ਆ ਕਿ ਨਿਸ਼ਾਨੇ ਲਾਉਂਦੇ ਆ?
ਕਾਸਾ ਨਹੀਂ ਹੋਇਆ।
ਚੱਲ ਦੁਬਾਰਾ ਕਰ।
ਨਿਸ਼ਾਨ ਲੜੀ ਵੀ ਜਾਂਦੇ ਨਾ ਗਲਤ।
ਹੱਥ ਤੇ ਨਾ ਮਾਰਿਓ।
ਅੱਛਾ, ਜਿਹੜੇ ਅੱਖਰ ਤੇ
ਐਲ।
ਐਲ ਤੇ ਨਿਸ਼ਾਨਾ ਲੱਗਿਆ ਤੇ ਐਲ ਦਾ ਲਿਖਣਾ ਇਹਨੇ।
ਪੈਨਸਲ।
ਐਲ ਤੇ ਕੀ ਲਿਖੇਂਗੀ?
9।
ਲੂਕਾ ਲਿਓਨਾਰਡੋ।
ਹਾਂ, ਇਹਨਾਂ ਨੂੰ ਸਕੂਲ 'ਚ ਇਹ ਚੀਜ਼ਾਂ ਸਿਖਾਉਂਦੇ ਆ। ਚੱਲ ਤੈਨੂੰ ਤਾਂ ਚੰਗੀ ਸਟੂਡੈਂਟ ਬਣਾ ਦੇਣਾ ਇਹਨਾਂ ਨੇ, ਹੈ।
ਬਣਾਉਂਦੇ ਨਹੀਂ, ਅਸੀਂ ਖੇਡਦੇ ਆ।
ਕਿੰਨੀ ਫੀਸ ਵਾ ਜੀ ਤੁਹਾਡੀ?
ਹੈਂ?
ਹੈਂ?
150 ਰੁਪਏ।
150 ਰੁਪਏ, ਐਰੋ ਕਿ ਰੁਪਏ?
ਐਰੋ।
ਖੰਘ ਵਾਲਾ ਮਾਸਟਰ ਆ ਕੁੜੀਏ, ਤੂੰ ਖੰਘ ਨਾ ਕਰਾ ਲਈ।
ਹੋਈ ਵੀ ਆ ਖੰਘ ਤਾਂ ਸਾਨੂੰ।
ਅੱਛਾ, ਦੋਨਾਂ ਨੂੰ ਹੀ ਆ, ਟੀਚਰ ਨੂੰ ਵੀ ਤੇ ਸਟੂਡੈਂਟ ਨੂੰ ਵੀ। ਮਾਸਟਰ ਜੀ ਅਮਨ ਨੂੰ ਪੜ੍ਹਾ ਕੇ ਹੁਣ ਆਪਣੀ ਸਟੱਡੀ ਕਰਨ ਆਏ ਆ। ਮਾਇਸਤਰੋ, ਇਟਾਲੀਅਨ ਦੇ ਮਾਇਸਤਰੋ ਆ ਇਹ। ਤੇ ਜੇ ਤੁਹਾਨੂੰ ਟੀਚਰ ਚਾਹੀਦਾ ਵਾ, ਇਟਲੀ ਦੇ ਵਿੱਚ ਇਟਾਲੀਅਨ ਸਿੱਖਣੀ ਆ, ਤਾਂ ਸੰਪਰਕ ਕਰ ਸਕਦੇ ਹੋ ਤੁਸੀਂ ਸਿੰਘ ਜੋਬਨਪ੍ਰੀਤ ਨਾਲ, ਬਹੁਤ ਘੱਟ ਫੀਸ ਤੇ। ਪਰ ਇਹਦੇ ਵਾਸਤੇ ਤੁਹਾਨੂੰ ਖਾਣਾ ਰੱਖਣਾ ਪਿਆ ਕਰਨਾ ਕੋਲੇ।
150 ਰੁਪਇਆ ਲੱਗੇਗਾ।
150 ਰੁਪਿਆ ਲੱਗੇਗਾ। ਇਹਦੀ ਇੰਗਲਿਸ਼ ਦੀ ਕੰਪੀਤੀ ਰਹਿ ਗਈ ਸੀਗੀ, ਉਹ ਕਰਨ ਲੱਗਾ ਹੋਇਆ ਹੁਣ, ਬਾਕੀ ਤਾਂ ਇਹਨੇ ਕਰ ਲਈ ਸੀਗੀ। ਤੇ ਵਿੱਚ ਦੀ ਫਿਰ ਅਮਨ ਨੂੰ ਸਟੱਡੀ ਕਰਵਾਉਣ ਲੱਗ ਗਿਆ ਸੀ, ਹਨਾ। ਤੇ 150 ਰੁਪਿਆ ਲੱਗੇਗਾ ਤੇ ਤੁਸੀਂ ਦੱਸ ਦਿਓ, ਮੈਸੇਜ ਕਰ ਦਿਓ, ਆ ਜਾਇਆ ਕਰੂਗਾ ਤੁਹਾਨੂੰ ਪੜ੍ਹਾਉਣ ਵਾਸਤੇ। ਤੇ ਹੁਣ ਪੁੱਤ ਕਰ ਲੈ ਜਲਦੀ ਜਲਦੀ ਕੰਪੀਤੀ। ਵਿੱਚ ਦੀ ਲੜ ਵੀ ਪਏ ਸੀ ਦੋਨੇ ਜਾਣੇ। ਅਮਨ ਨੂੰ ਕਹਿੰਦਾ, ਅਮਨ ਨੂੰ ਨੰਬਰ ਘੱਟ ਦਿੱਤੇ ਆ। ਕਿੰਨੇ ਸਾਲ ਲਈ ਨਹੀਂ ਪੜ੍ਹਾਉਣਾ ਹੁਣ ਤੂੰ ਉਹਨੂੰ?
ਉਹਨੂੰ ਕਹਿ ਕੇ ਆਇਆ, ਕਹਿੰਦਾ 9 ਸਾਲ ਤੱਕ ਹੁਣ ਮੈਂ ਤੈਨੂੰ ਪੜ੍ਹਾਉਣਾ ਨਹੀਂ ਕਿਉਂਕਿ ਤੂੰ ਘੱਟ ਪੜ੍ਹਦੀ ਆ। ਇਹ ਲੜ ਵੀ ਪੈਂਦਾ ਇਹ ਮਾਸਟਰ ਇਦਾਂ ਦਾ ਹੀ ਆ। ਹੁਣ ਇਹਨੂੰ ਭੁੱਖ ਵੀ ਲੱਗੀ ਆ, ਜਦੋਂ ਇਹ ਸਟੱਡੀ ਕਰਦਾ ਨਾਲ ਦੀ ਨਾਲ ਇਹਨੂੰ ਉਹਦੀ ਭੁੱਖ ਲੱਗਦੀ ਹੁੰਦੀ ਆ, ਉੱਦਾਂ ਚਾਹੇ ਨਾ ਲੱਗੇ ਇਹਨੂੰ। ਓਕੇ ਜੀ, ਆਪਾਂ ਹੁਣ ਇਸ ਬਲੌਗ ਦਾ ਇੱਥੇ ਹੀ ਕਰਦੇ ਆ ਐਂਡ। ਉਮੀਦ ਕਰਦੇ ਹਾਂ ਜੀ ਤੁਹਾਨੂੰ ਸਾਡਾ ਬਲੌਗ ਵਧੀਆ ਲੱਗਿਆ ਹੋਊਗਾ। ਜੇਕਰ ਸਾਡਾ ਬਲੌਗ ਵਧੀਆ ਲੱਗਿਆ ਤਾਂ ਵੀਡੀਓ ਨੂੰ ਲਾਈਕ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ ਤੇ ਵੀਡੀਓ ਨੂੰ ਹਾਈਪ ਜ਼ਰੂਰ ਕਰਿਓ। ਜਿੱਥੇ ਆਪਾਂ ਕਮੈਂਟ ਕਰਦੇ ਨਾ, ਤੁਹਾਡੇ ਬਹੁਤ ਸੋਹਣੇ ਸੋਹਣੇ ਕਮੈਂਟ ਹੁੰਦੇ ਆ। ਪਹਿਲਾਂ ਤਾਂ ਦਿਲੋਂ ਧੰਨਵਾਦ ਜੀ, thank you so ਮੱਚ ਸਾਰਿਆਂ ਦਾ। ਤੇ ਪਲੀਜ਼ ਤੇ ਵੀਡੀਓ ਨੂੰ ਹਾਈਪ ਜ਼ਰੂਰ ਕਰ ਦਿਆ ਕਰੋ। ਓਕੇ ਜੀ, ਮਿਲਾਂਗੇ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ। ਬਾਏ ਜੀ ਸਾਰਿਆਂ ਨੂੰ, ਅਰੀਵਦੇਰ ਜੀ, Sat sri akal ਜੀ ਸਾਰਿਆਂ ਨੂੰ। Sat sri akal ਕਰਦੇ ਪੁੱਤ, ਬਾਏ ਕਰਦੇ ਫਿਰ ਸਾਰਿਆਂ ਨੂੰ। ਹੁਣ ਸੰਗ ਗਿਆ। ਓਕੇ ਜੀ, ਬਾਏ।